ਉਹ ਤੂੰ ਸ਼ਰਤ ਲਾ ਲਾ ਲੈ ਭਾਂਤੇ, ਤੁਸੀਂ ਨਹੀਂ ਐਤਕੀ ਜਿੱਤਦੇ। ਉਹ ਮੈਂ ਕਿਉਂ ਝੂਠ ਬੋਲੂੰਗਾ, ਠੀਕ ਆ? ਮੈਨੂੰ ਤੁਹਾਡਾ ਪਹਿਲਾਂ ਹੀ ਪਤਾ ਵਾ, ਤੁਸੀਂ ਬਹੁਤ ਕਾਂਡ ਕਰਾ ਲਏ, ਠੀਕ ਆ, ਆਪਦੇ ਰਾਜ 'ਚ। ਹੁਣ ਤੁਹਾਨੂੰ ਲੋਕਾਂ ਨੇ vote ਤੱਕ ਕੀ, ਤੁਹਾਨੂੰ ਲੋਕਾਂ ਨੇ ਟੁੱਟੀ ਜੁੱਤੀ ਨਹੀਂ ਦੇਣੀ। ਉਹ ਵੀ ਅਗਲੇ ਮਾਰਨ ਲੱਗੇ ਸੋਚਣਗੇ ਵੀ ਇਹ ਜੇ ਇਹਨਾਂ ਕੋਲ ਜੁੱਤੀ ਛੱਡਤੀ, ਇਹ ਵਾਪਸ ਮੋੜਨਗੇ ਕਿ ਨਹੀਂ। ਇੰਨੇ ਮਾੜੇ ਹਾਲਾਤ ਆ ਤੁਹਾਡੇ। ਉਹ ਤੂੰ ਮੇਰੇ ਤੋਂ ਛਿੱਤਰ ਨਾ ਖਾ ਲਈ ਓਏ ਸੁੱਖੇ। ਤੁਹਾਡੀ ਸਰਕਾਰ ਤਾਂ ਹੈ ਨਹੀਂ, ਬਕਵਾਸ ਕਰੀ ਜਾਂਦੇ ਹੋ, ਹੈਂ। ਕਿਹੜਾ ਵੇਲਾ ਹੋ ਗਿਆ ਸਾਨੂੰ ਸਰਕਾਰ ਚਲਾਈ ਨੂੰ? ਸਾਨੂੰ ਪਤਾ, ਆਪਦਾ ਰਾਜ ਆ ਸਾਡਾ, ਸਾਨੂੰ ਪਤਾ ਕਿਸ ਢੰਗ ਨਾਲ ਸਰਕਾਰ ਚਲਾਈ ਦੀ ਆ। ਜਿੰਨਾ ਪ੍ਰਚਾਰ ਅਸੀਂ ਕੀਤਾ ਵਾ, ਐਤਕੀ ਗਾਹ ਪਾਇਆ, ਪਰ ਸਰਕਾਰ ਤਾਂ ਸਾਡੀ ਆਊ। ਤੂੰ ਲਾ ਲਾ ਸ਼ਰਤ ਹੀ ਲਾ ਲਾ ਫਿਰ, ਕੋਈ ਨਾ। ਆਹੋ, ਕੋਈ ਨਾ, ਦਿੰਨਾ ਤੈਨੂੰ ਪੈਸੇ, ਲਾ ਤੂੰ ਸ਼ਰਤ। ਉਹ ਤੂੰ ਛਿੱਤਰ ਹੀ ਮਾਰ ਲਾ ਜਾ ਮੇਰੇ ਸਾਲੇ ਦੇ ਮਾਰ ਕੇ ਝਾੜੂ। ਕਿਉਂ ਤੁਸੀਂ ਆਪਦੇ ਝਾੜੂ ਸਾਰੇ ਤੁੜਾਉਣੇ ਆ? ਮੈਂ ਜੇ ਮੇਰਾ ਦਿਮਾਗ ਫਿਰ ਗਿਆ, ਮੈਂ ਪੁਰਾਣੇ ਟਰੰਕ ਹੋਰ ਲੈਣੇ ਆ ਪੈਸਿਆਂ ਵਾਲੇ। ਫਿਰ ਮੈਂ ਪੈਸੇ ਦੇ ਕੇ ਸਾਰਿਆਂ ਨੂੰ ਬਈ ਜਿੰਨੀਆਂ ਝਾੜੂ ਦੀਆਂ ਏਜੰਸੀਆਂ ਨੇ, ਕੋਈ ਝਾੜੂ ਨਹੀਂ ਕਿਸੇ ਨੇ ਬਣਾਉਣਾ। ਉਹ ਮੁੱਠੇ ਜਿਹੇ ਜਿਹੜੇ ਉਹ ਦੇ ਦਿਓ ਇਹਦੇ ਭਾਂਤੇ ਦੇ, ਕੇਜਰੀਵਾਲ ਦੇ ਸੁੱਟਣੇ ਆ ਮੈਂ ਢੂਹੇ ਲਾਲ।